ਮੈਂ ਗਿਆਨ ਸਿੰਘ ਪਿੰਡ ਥੇਗਲਾਮ ਨੇ ਪਿੱਛੋਂ ਪਰੇ ਹੋਣਾ ਮਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਥੇਗਲਾਮ ਨਹੀਂ ਪਹੁੰਚਿਆ ਮੈਂ ਤਰਾਸੀ ਮੈਂ ਆਪਣੇ ਮਾਰਕਸ਼ਾਵੇਂ ਬੱਧਾ ਇਹ ਤਖਣ ਲੱਗਦਾ ਪੈਰ ਨੂੰ ਰੱਸੇ ਖੋਲਦੇ ਤੇ ਸਾਡੇ ਲੱਗ ਗਈ ਸੜਕੇ ਸੇ ਲਈ ਕੋਈ ਉਹਦੇ ਵਿੱਚ ਸਾਡੀ ਅੰਗੀ ਮੱਝ ਪੈ ਗਈ ਉਹ ਵਿੱਚ ਡਿੱਕ ਕੇ ਮਰ ਗਈ ਆਹ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਕੋਸ਼ਿਸ਼ਾਂ ਕੀ ਉਹ ਕਹੇ ਆ ਉਹ ਅੱਜ ਪਹਿਲਾਂ ਵਾਲੇ ਹੀ ਰਾਹ ਨਹੀਂ ਆਉਣੇ ਹੁਣੇ ਆਉਣੇ 6:00 ਵਜੇ ਆਉਣੇ ਆ 7:00 ਵਜੇ ਆਉਣੇ ਆ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਨਹੀਂ ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲੈ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬ ਆਂ ਇੱਕ ਥੱਲੇ ਸਭ ਕੇ ਲੱਤ ਆ ਰਿਹਾ ਦੰਗਰਾਂ ਦਾ ਦੁੱਧ ਵੇਚ ਕੇ ਵੀ ਯਾਰਾ ਕਰਦਿਆਂ ਦੇ ਇਸ ਤੱਕ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾਉ ਨਾ ਨਾ ਚੰਦ ਚੱਕੇ ਉਪਰ ਤੋਂ ਪੂਰਾ ਨਾ ਕੋਸਦੇ ਤੇ ਇਹ ਸਾਡੀ ਅੱਜ ਮਨਜ਼ੂਰ ਹੋਇਆ ਰਾਤੀ ਵੀ ਅਸੀਂ ਗਏ ਆ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਫੋਨ ਵੀ ਅੱਜ ਵੀ ਸੱਦੇ ਆਵਾ ਚੱਲੇ ਆ ਤੇ ਸਾਡੀ ਕੋਈ ਸਣ ਲਾਈ ਨਹੀਂ ਹੋਣਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ 9208 10 ਮਿੰਟ ਹੋਏ ਲੱਖ ਸਵਾਲ ਲੱਖ ਦੀ ਛੋਟੀ ਸੀ ਪਿਛਾਕੰ ਮੋਦੀ ਆ ਗਈ ਲੋਕ ਸਾਰੇ ਵੇਖਣਦੇ ਆ ਤੇ ਇੰਨੇ ਸਾਡਾ ਲੱਖ ਸਵਾਲ ਲੱਖ ਦੀ ਇਹ ਛੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਫੋਨ ਨਾ ਤੇ ਨਹੀਂ ਇਹ ਮਿਲਣੀ ਮਾਰਵੇ ਦੀ ਛੋਟੀ ਇਹਨੇ ਹਾਂਜੀ ਐਸੀ ਪ੍ਰਸ਼ਾਸਨ ਪ੍ਰੈਜ ਉਹਨਾਂ ਨੂੰ ਕੁਛ ਟੀਆ ਤੇ ਸਾਡਾ ਜੋ ਬਾਜਬਾ ਸਾਨੂੰਗਾ ਉਹਨਾਂ ਨਾਲ ਕੋਈ ਕਾਰਵਾਈ ਉਨੀ ਤਰੀਕੀ ਦੀ ਹੋਈ ਹੈ ਅਜੇ ਵਿੱਚ ਪਈ ਹੋ ਉਸ ਲਾਟ ਖਾਬ ਹੋਣ ਲਈ ਸਲਵਾਹੀਂ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਦ ਕੋਈ ਨਹੀਂ ਸੋਚਿਆ ਉਹਨੇ ਕੀ ਕਰੀ ਕੀਨੇ ਆ ਕੱਲ ਰਾਤ 6 ਵਜੇ ਸੱਜੇ ਗਏ ਤੇ ਉਹ ਪਾਰਟੀ ਨਹੀਂ ਆਈ ਅੰਦੇ ਦੀ ਪਾਰਟੀ ਨਹੀਂ ਆਈ ਹੋਇਆ ਹੁਣ 8 ਵਜੇ ਸੱਜੇ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਫੋਨ ਨਹੀਂ ਆਇਆ ਕੋਈ ਆਉਗਾ ਨਾ ਆਇਆ ਇਹ ਸਕੂਜ਼ਾਂ ਤੇ ਆਹੀਂ ਆ ਚੀਜ਼ ਆਹੀਂ ਆਪਣਾ ਆਣਾ ਕਿਉਂ ਨਹੀਂ ਆਸੀ ਆਸੀ ਜਿਉਣੇ ਦਾ ਸਾਡੇ ਇੱਕ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿੱਚ ਚੁਪਾਵਾਵੇ ਤੇ ਸਾਡਾ ਜੋਜ ਜਾ ਸਾਨੂੰ ਦਵਾਇਆ ਜਾਏ ਮੈਂ ਖੜੇ ਮੈਂ ਧੀ ਬੰਦੇ ਆ ਤੇ ਇਹ ਉਦਾਂ ਹੀ ਵਿੱਚ ਹੋਣ ਦੇ ਖਾਲ ਪੁਲਿਸ ਪ੍ਰਸ਼ਾਸਨ ਸਹੀ ਨਹੀਂ ਨਾ ਲੱਗਦੀ ਹਾਲਤ